ਐੱਨਆਈਟੀ ਜਲੰਧਰ ਨੂੰ ਭਾਰਤ ਸਰਕਾਰ ਦੇ ਸਿੱਖਿਆ ਮੰਤਰਾਲੇ ਵੱਲੋਂ ਮਾਲਵੀਆ ਮਿਸ਼ਨ ਟੀਚਰ ਟ੍ਰੇਨਿੰਗ ਪ੍ਰੋਗਰਾਮ ਦੀ ਅਗਵਾਈ ਹੇਠ ਡਿਜ਼ਾਈਨ ਅਤੇ ਉੱਦਮਤਾ ਤੇ ਸਮਰੱਥਾ ਨਿਰਮਾਣ ਪ੍ਰੋਗਰਾਮ ਲਈ 20 ਉੱਚ ਸਿੱਖਿਆ ਸੰਸਥਾਵਾਂ ਵਿੱਚ ਚੁਣਿਆ ਗਿਆ ਹੈ। ਆਈਆਈਆਈਟੀਡੀਐਮ ਕਾਂਚੀਪੁਰਮ ਇਸ ਪ੍ਰੋਗਰਾਮ ਦਾ ਨੋਡਲ ਕੇਂਦਰ ਹੋਵੇਗਾ। ਸੀਬੀਡੀਈ ਪ੍ਰੋਗਰਾਮ ਦਾ ਮੰਤਵ ਡਿਜ਼ਾਈਨ ਅਤੇ ਉੱਦਮਤਾ ਤੇ ਧਿਆਨ ਕੇਂਦਰਿਤ ਕਰਦੇ ਹੋਏ ਫੈਕਲਟੀ ਮੈਂਬਰਾਂ ਅਤੇ ਉੱਚ ਸਿੱਖਿਆ ਸੰਸਥਾਵਾਂ ਦੀ ਸਮਰੱਥਾ ਨੂੰ ਵਧਾਉਣਾ ਹੈ। ਸੀਬੀਡੀਈ ਪ੍ਰੋਗਰਾਮ ਦੇ ਕੰਮ ਦੇ ਦਾਇਰੇ ਵਿੱਚ ਪਾਠਕ੍ਰਮ ਵਿਵਸਥਾਵਾਂ, ਫੈਕਲਟੀ ਮੈਂਟਰਿੰਗ, ਨਵਾਚਾਰ ਸਹਾਇਤਾ, ਵਿਜ਼ਨ ਅਲਾਈਨਮੈਂਟ ਅਤੇ ਪ੍ਰੋਗਰਾਮ ਨੂੰ ਲਾਗੂ ਕਰਨ ਲਈ ਤਿਆਰੀ ਸ਼ਾਮਲ ਹੈ। ਐੱਨਆਈਟੀ ਜਲੰਧਰ ਦੇ ਡਾਇਰੈਕਟਰ ਪ੍ਰੋਫੈਸਰ ਵਿਨੋਦ ਕੁਮਾਰ ਕਨੌਜੀਆ ਦੀ ਅਗਵਾਈ ਹੇਠ ਐੱਨਆਈਟੀ ਜਲੰਧਰ ਵਿਖੇ ਸੀਬੀਡੀਈ ਪ੍ਰੋਗਰਾਮ ਫੈਕਲਟੀ ਦੀ ਸਮਰੱਥਾ ਵਧਾਉਣ, ਫੰਡਾਂ ਨਾਲ ਵਿਦਿਆਰਥੀ ਟੀਮਾਂ ਦੀ ਸਹਾਇਤਾ, ਸਿੱਖਣ ਲਈ ਇੱਕ ਬੁਨਿਆਦੀ ਢਾਂਚਾ ਤਿਆਰ ਕਰਨ ਅਤੇ ਉਦਯੋਗ ਅਤੇ ਐਨਈਪੀ 2020 ਦੇ ਟੀਚਿਆਂ ਨਾਲ ਇਕਸਾਰ ਹੋਣ ਲਈ ਸਰਕਾਰ ਨਾਲ ਸਾਂਝੇਦਾਰੀ ਨੂੰ ਆਪਣਾ ਯੋਗਦਾਨ ਪਾਵੇਗਾ। ਉਨ੍ਹਾਂ ਇਸ ਗੱਲ ਤੇ ਮਾਣ ਪ੍ਰਗਟ ਕੀਤਾ ਕਿ ਐੱਨਆਈਟੀ ਜਲੰਧਰ ਉੱਤਰੀ ਖੇਤਰ ਵਿੱਚ ਚੁਣੇ ਗਏ ਉੱਚ ਸਿੱਖਿਆ ਸੰਸਥਾਵਾਂ ਵਿੱਚੋਂ ਇੱਕ ਅਦਾਰਾ ਹੈ।